ਸਤਿ ਸ੍ਰੀ ਅਕਾਲ ਜੀ ਤੁਹਾਨੂੰ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ ਬਹੁਤ ਹੀ ਈਜ਼ੀ ਨਾਸ਼ਤਾ। ਬਹੁਤ ਹੀ ਘੱਟ ਸਮਾਨ ਵਿੱਚ ਆਪਾਂ ਟੇਸਟੀ ਕੁਰਕੁਰਾ ਨਾਸ਼ਤਾ ਬਣਾ ਕੇ ਤਿਆਰ ਕਰਾਂਗੇ ਤੇ ਇਹਦੇ 'ਚ ਸਮਾਨ ਦੀ ਜ਼ਿਆਦਾ ਦੀ ਜ਼ਰੂਰਤ ਸਾਨੂੰ ਨਹੀਂ ਪਵੇਗੀ। ਜਦੋਂ ਵੀ ਕੁਝ ਚਟਪਟਾ ਕਰਾਰਾ ਖਾਣ ਦਾ ਮਨ ਕਰੇ, ਤੁਸੀਂ ਇਹ ਬਣਾ ਸਕਦੇ ਹੋ। ਤੇ ਇਹ ਆਪਾਂ ਬ੍ਰੈਡ ਤੇ ਆਲੂਆਂ ਦੇ ਨਾਲ ਹੀ ਬਣਾ ਕੇ ਤਿਆਰ ਕਰਾਂਗੇ। ਤੇ ਫਰੈਂਡਸ, ਇਸ ਵਾਸਤੇ ਮੈਂ ਇੱਥੇ ਲੈ ਲਏ ਨੇ ਉਬਲੇ ਹੋਏ ਆਲੂ। ਆਲੂ ਮੈਂ 400 ਗ੍ਰਾਮ ਲਏ ਨੇ ਤੇ ਉਹਨਾਂ ਨੂੰ ਉਬਾਲ ਕੇ ਮੈਸ਼ ਕਰ ਲਿਆ। ਇੱਕ ਵੱਡੇ ਸਾਈਜ਼ ਦਾ ਪਿਆਜ਼ ਇਸ 'ਤੇ ਪਾਤਾ ਮੈਂ ਬਾਰੀਕ ਕੱਟ ਕਰਕੇ। ਥੋੜ੍ਹੀਆਂ ਹਰੀਆਂ ਮਿਰਚਾਂ ਤੇ ਅਦਰਕ ਦਾ ਟੁਕੜਾ ਮੈਂ ਬਾਰੀਕ ਕੱਟ ਕਰਕੇ ਪਾਇਆ। ਨਾਲੇ ਆਪਾਂ ਪਾਵਾਂਗੇ ਇੱਥੇ ਹਰਾ ਧਨੀਆ। ਹਰਾ ਧਨੀਆ ਤੁਸੀਂ ਜ਼ਰੂਰ ਪਾਇਆ ਜੇ, ਬਹੁਤ ਹੀ ਜ਼ਿਆਦਾ ਵਧੀਆ ਲੱਗਦਾ। ਤੇ ਚਿਲੀ ਫਲੈਕਸ ਪਾਏ 1 ਟੇਬਲ ਸਪੂਨ ਤੇ 1.5 ਟੇਬਲ ਸਪੂਨ ਮੈਂ, 1.5 ਚਮਚ ਮੈਂ ਇੱਥੇ ਪਾਇਆ ਧਨੀਆ ਪਾਊਡਰ। 1 ਚਮਚ ਆਪਾਂ ਪਾਵਾਂਗੇ ਅਮਚੂਰ ਪਾਊਡਰ। ਇਹਦੇ ਨਾਲ ਹੀ ਕਲਰ ਵਾਸਤੇ ਆਪਾਂ ਥੋੜ੍ਹੀ ਜਿਹੀ ਹਲਦੀ ਪਾ ਦੇਵਾਂਗੇ, ਅੱਧਾ ਕੁ ਚਮਚ। ਅੱਧਾ ਚਮਚ ਹੀ ਆਪਾਂ ਜੀਰਾ ਪਾਵਾਂਗੇ। ਜੀਰੇ ਦੀ ਥਾਂ ਤੁਸੀਂ ਅਜਵਾਇਣ ਵੀ ਲੈ ਸਕਦੇ ਹੋ। ਤੇ ਇੱਥੇ ਮੈਂ ਹਰੀ ਚਟਨੀ ਲਈ ਹੈ, ਯਾਨੀ ਕਿ ਹਰੀ ਸੌਸ। ਇਹ ਜਿਹੜੀ ਗ੍ਰੀਨ ਸੌਸ ਮਾਰਕੀਟ 'ਚ ਆਉਂਦੀ ਹੈ, ਉਹੀ ਵਾਲੀ ਮੈਂ ਇੱਥੇ ਯੂਜ਼ ਕਰਾਂਗੀ। ਤੁਸੀਂ ਪੁਦੀਨੇ ਵਾਲੀ ਵੀ ਯੂਜ਼ ਕਰ ਸਕਦੇ ਹੋ। ਨਮਕ ਸਵਾਦ ਅਨੁਸਾਰ ਪਾ ਦੇਵਾਂਗੇ। ਨਾਲੇ ਮੈਂ ਇੱਥੇ ਚਾਰ ਬਰਾਊਨ ਬ੍ਰੈਡ ਦਾ ਜਿਹੜਾ ਕਰਮਸ ਬਣਾ ਕੇ ਰੱਖੇ ਸੀ, ਯਾਨੀ ਕਿ ਮਿਕਸੀ ਵਿੱਚ ਮੈਂ ਇਹਨਾਂ ਨੂੰ ਪੀਸ ਲਿਆ ਸੀ। ਤੇ ਜਿੰਨੇ ਆਪਣੇ ਬ੍ਰੈਡ ਲੱਗਣਗੇ, ਓਨਾ ਆਪਾਂ ਪਾ ਲਵਾਂਗੇ ਇਸ 'ਚ, ਥੋੜ੍ਹਾ ਥੋੜ੍ਹਾ ਕਰਕੇ ਪਾਵਾਂਗੇ। ਇੱਥੇ ਮੈਂ ਚਾਰ ਬ੍ਰੈਡਾਂ ਦੇ ਕਰਮਸ ਬਣਾਏ ਸੀ, ਯਾਨੀ ਕਿ ਪੀਸ ਲਿਆ ਸੀ ਮਿਕਸੀ ਵਿੱਚ। ਇਹਨਾਂ ਨੂੰ ਆਪਾਂ ਚੰਗੀ ਤਰ੍ਹਾਂ ਮਿਕਸ ਕਰਕੇ ਇੱਕ ਡੋ ਦੀ ਤਰ੍ਹਾਂ ਬਣਾ ਲਵਾਂਗੇ। ਥੋੜ੍ਹਾ ਜਿਹਾ ਇਸ 'ਚ ਜਿਹੜੇ ਬ੍ਰੈਡ ਪੀਸ ਕੇ ਤਿਆਰ ਕੀਤੇ ਸੀ, ਉਹ ਪਾਵਾਂਗੇ ਆਪਾਂ। ਤੇ ਇੱਥੇ ਮੇਰੇ ਤਿੰਨ ਬ੍ਰੈਡ ਲੱਗ ਜਾਣਗੇ ਫਰੈਂਡਸ। ਮੈਂ ਇੱਥੇ ਬਰਾਊਨ ਬ੍ਰੈਡ ਦਾ ਯੂਜ਼ ਕੀਤਾ ਹੈ, ਤੁਸੀਂ ਵਾਈਟ ਬ੍ਰੈਡ ਵੀ ਲੈ ਸਕਦੇ ਹੋ। ਤੇ ਇਹਨੂੰ ਆਪਾਂ ਇਹਦੇ ਨਾਲ ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਡੋ ਦੀ ਫੋਮ ਆਉਣ ਤੱਕ ਆਪਾਂ ਮਿਕਸ ਕਰਾਂਗੇ। ਜੇਕਰ ਤੁਹਾਨੂੰ ਹੋਰ ਬ੍ਰੈਡ ਕਰਮਸ ਦੀ ਜ਼ਰੂਰਤ ਪਵੇ ਤਾਂ ਤੁਸੀਂ ਪਾ ਸਕਦੇ ਹੋ। ਤੇ ਸਾਡਾ ਡੋ ਜਿਹੜਾ ਬਣ ਕੇ ਤਿਆਰ ਹੋ ਗਿਆ। ਹੱਥਾਂ ਉੱਤੇ ਮੈਂ ਘਿਓ ਲਾਇਆ ਥੋੜ੍ਹਾ ਜਿਹਾ ਤੇ ਥੋੜ੍ਹਾ ਥੋੜ੍ਹਾ ਪੀਸ ਇਸ 'ਚੋਂ ਆਪਾਂ ਲੈ ਲਵਾਂਗੇ। ਤੁਸੀਂ ਕੋਈ ਵੀ ਸ਼ੇਪ ਵਿੱਚ ਇਹਨੂੰ ਬਣਾ ਸਕਦੇ ਹੋ। ਮੈਂ ਸਿਲੰਡਰ ਸ਼ੇਪ ਵਿੱਚ ਬਣਾਵਾਂਗੀ। ਬੱਚਿਆਂ ਨੂੰ ਇਸ ਤਰ੍ਹਾਂ ਦੇ ਸਨੈਕਸ ਬਹੁਤ ਜ਼ਿਆਦਾ ਪਸੰਦ ਆਉਂਦੇ ਨੇ। ਤੇ ਸਾਰੇ ਡੋ ਦੀ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੇ। ਤੇ ਫਰੈਂਡਸ, ਇਹਨੂੰ ਮੈਂ ਦੋ ਤਰੀਕੇ ਨਾਲ ਤੁਹਾਨੂੰ ਬਣਾਉਣਾ ਦੱਸਾਂਗੀ ਤੇ ਤੁਸੀਂ ਵੀਡੀਓ ਨੂੰ ਲਾਸਟ ਤੱਕ ਜ਼ਰੂਰ ਦੇਖਿਆ ਜੇ। ਆਪਾਂ ਦੋ ਤਰੀਕੇ ਨਾਲ ਬਣਾਵਾਂਗੇ, ਜਿਹੜਾ ਤਰੀਕਾ ਤੁਹਾਨੂੰ ਵਧੀਆ ਲੱਗੇ ਉਹ ਯੂਜ਼ ਕਰਿਆ ਜੇ। ਇੱਥੇ ਤੇਲ ਸਾਡਾ ਗਰਮ ਹੋ ਚੁੱਕਾ ਹੈ ਤੇ ਜਦੋਂ ਤੇਲ ਗਰਮ ਹੋ ਜੇ ਪੂਰਾ, ਉਦੋਂ ਆਪਾਂ ਇੱਕ ਇੱਕ ਕਰਕੇ ਇਸ 'ਚ ਪਾ ਦੇਵਾਂਗੇ। ਤੇ ਫਰੈਂਡ, ਇੱਕ ਵਾਰ ਤੁਸੀਂ ਇਸ ਤਰੀਕੇ ਨਾਲ ਬਣਾ ਸਕਦੇ ਹੋ ਤੇ ਮੈਂ ਦੂਜਾ ਤਰੀਕਾ ਵੀ ਅੱਗੇ ਸ਼ੇਅਰ ਕਰਾਂਗੀ। ਥੋੜ੍ਹਾ ਜਿਹਾ ਮੈਂ ਪਤੀਲੇ ਨੂੰ ਹਿਲਾ ਦਿੰਦੀ ਹਾਂ ਤਾਂ ਕਿ ਜਿਹੜਾ ਤੇਲ ਹੈ ਉਹ ਉੱਤੇ ਆ ਜੇ ਇਹਨਾਂ ਦੇ। ਇਹਨਾਂ ਨੂੰ ਜ਼ਿਆਦਾ ਛੇੜਨਾ ਨਹੀਂ ਇੱਕ ਵਾਰ। ਤੇ ਜਦੋਂ ਹਲਕਾ ਜਿਹਾ ਫਰਾਈ ਹੋ ਜੇ, ਉਦੋਂ ਆਪਾਂ ਇੱਕ ਇੱਕ ਕਰਕੇ ਇਹਨਾਂ ਨੂੰ ਪਲਟ ਦੇਵਾਂਗੇ। ਤੁਸੀਂ ਇਸ ਤਰ੍ਹਾਂ ਵੀ ਇਹਨੂੰ ਬਣਾ ਸਕਦੇ ਹੋ ਤੇ ਇੱਕ ਦੂਜਾ ਤਰੀਕਾ ਦੱਸਾਂਗੀ, ਉਸ ਤਰ੍ਹਾਂ ਵੀ ਤੁਸੀਂ ਬਣਾ ਸਕਦੇ ਹੋ। ਜਿਹੜਾ ਤਰੀਕਾ ਤੁਹਾਨੂੰ ਪਸੰਦ ਆਵੇ, ਉਸ ਤਰੀਕੇ ਨਾਲ ਤੁਸੀਂ ਬਣਾਓ। ਤੇ ਜਦੋਂ ਦੋਨਾਂ ਸਾਈਡਾਂ ਤੋਂ ਗੋਲਡਨ ਫਰਾਈ ਹੋ ਜੇ, ਉਦੋਂ ਆਪਾਂ ਬਾਹਰ ਕੱਢ ਲਵਾਂਗੇ।
ਤੇ ਫਰੈਂਡ, ਹੁਣ ਬਣਾਵਾਂਗੇ ਦੂਜੇ ਤਰੀਕੇ ਨਾਲ। ਇੱਥੇ ਅੱਧਾ ਕੱਪ ਮੈਂ ਕਣਕ ਦਾ ਆਟਾ ਲਿਆ ਸੀ, ਉਸ 'ਚ ਮੈਂ ਥੋੜ੍ਹਾ ਜਿਹਾ ਪਾਣੀ, ਨਮਕ ਤੇ ਹਲਕੀ ਜਿਹੀ ਮਿਰਚ ਪਾ ਕੇ ਇਹਦੀ ਜਿਹੜਾ ਘੋਲ ਬਣਾ ਲਿਆ ਸੀ। ਤੇ ਇਹਦੇ ਵਿੱਚ ਆਪਾਂ ਜਿਹੜਾ ਆਪਾਂ ਬਣਾ ਕੇ ਰੱਖਿਆ ਸੀ ਇਹ ਟਿੱਕੀ, ਇਹ ਸਿਲੰਡਰ ਸ਼ੇਪ ਦਾ, ਤੇ ਇਹ ਆਪਾਂ ਡੁਬੋ ਕੇ ਇਹਨੂੰ ਕੋਟ ਕਰ ਲਵਾਂਗੇ ਪੂਰੇ ਆਟੇ ਨਾਲ। ਤੇ ਇਸ ਤਰ੍ਹਾਂ ਆਪਾਂ ਫਰਾਈ ਕਰਾਂਗੇ। ਇਹ ਸਨੈਕਸ ਵੀ ਬਹੁਤ ਜ਼ਿਆਦਾ ਵਧੀਆ ਲੱਗਦਾ ਹੈ ਤੇ ਇਹ ਬਣਾਉਣ 'ਚ ਹੋਰ ਜ਼ਿਆਦਾ ਆਸਾਨ ਰਹੇਗਾ। ਤੁਸੀਂ ਆਹ ਵੀ ਟਰਾਈ ਕਰ ਸਕਦੇ ਹੋ, ਜਿਹੜਾ ਤੁਹਾਨੂੰ ਤਰੀਕਾ ਵਧੀਆ ਲੱਗੇ ਤੁਸੀਂ ਬਣਾ ਸਕਦੇ ਹੋ। ਇਹਦੇ ਨਾਲ ਹੋਏਗਾ ਕੀ ਕਿ ਜਿਹੜੇ ਆਪਾਂ ਇਸ ਤਰ੍ਹਾਂ ਬਣਾਵਾਂਗੇ, ਉਹ ਜ਼ਿਆਦਾ ਕੁਰਕੁਰੇ ਕਰਾਰੇ ਹੋਰ ਬਣ ਜਾਣਗੇ ਤੇ ਤੇਲ ਵਿੱਚ ਵਿਖਰਨ ਦਾ ਵੀ ਡਰ ਨਹੀਂ ਰਹੇਗਾ। ਤੇ ਤੁਸੀਂ ਆਹ ਤਰੀਕਾ ਵੀ ਅਪਣਾ ਸਕਦੇ ਹੋ, ਜਿਹੜਾ ਤੁਹਾਨੂੰ ਪਸੰਦ ਹੋਵੇ ਤੁਸੀਂ ਬਣਾ ਸਕਦੇ ਹੋ। ਤੇ ਇਹਨਾਂ ਨੂੰ ਵੀ ਆਪਾਂ ਮੀਡੀਅਮ ਫਲੇਮ ਤੇ ਫਰਾਈ ਕਰ ਲਵਾਂਗੇ। ਤੇ ਦੋਨੇ ਸਾਈਡਾਂ ਤੋਂ ਜਦੋਂ ਇਹ ਫਰਾਈ ਹੋ ਜਾਣ, ਉਦੋਂ ਆਪਾਂ ਇਹਨਾਂ ਨੂੰ ਬਾਹਰ ਕੱਢ ਲਵਾਂਗੇ। ਦੇਖੋ, ਵੇਖਣ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਲੱਗਦੇ ਨੇ ਤੇ ਖਾਣ ਵਿੱਚ ਵੀ ਇੰਨੇ ਜ਼ਿਆਦਾ tasty ਨੇ। ਫਰੈਂਡ, ਜੇਕਰ ਰੈਸਪੀ ਪਸੰਦ ਆਈ ਹੋਵੇ ਤਾਂ ਲਾਈਕ, ਸ਼ੇਅਰ, ਕਮੈਂਟ ਕਰਿਓ, ਨਾਲੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਦਿਓ।